ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਸੋ ਗੁਰਸਿੱਖ ਪਿਆਰਿਓ, ਜੋ ਜੋ ਵੀ ਸ਼ਕਤੀਆਂ ਸੰਸਾਰ ਦੇ ਉੱਤੇ ਪ੍ਰਗਟ ਹੋਈਆਂ, ਲਗਭਗ ਸਾਰੀਆਂ ਹੀ ਦਸਵੇਂ ਪਾਤਸ਼ਾਹ ਮਹਾਰਾਜ ਨੇ ਗੁਰਸਿੱਖਾਂ ਨੂੰ ਦੇ ਦਿੱਤੀਆਂ। ਪਰ ਘਰ ਤਾਂ ਤੇਰਾ ਸਭ ਕੁਝ ਹੈ, ਜਿਸ ਦੇ ਸੋ ਪਾਵੈ, ਪਰ ਉਹਨਾਂ ਨੂੰ ਪਾਉਣ ਦਾ ਤਰੀਕਾ ਹੈ। ਸ਼ਕਤੀਆਂ ਕਿਹਦੇ ਵਾਸਤੇ ਨੇ? ਇਹ ਜੋ ਸੰਸਾਰ ਸੱਚੇ ਪਾਤਸ਼ਾਹ ਮਹਾਰਾਜ ਨੇ ਰਚਿਆ, ਇਹਦੀ ਰੱਖਿਆ ਵਾਸਤੇ। ਆਪੇ ਨੇ ਦੈਤ ਬਣਾਏ ਨੇ, ਆਪੇ ਨੇ ਦੇਵਤੇ ਬਣਾਏ ਨੇ, ਆਪੇ ਸੱਚੇ ਪਾਤਸ਼ਾਹ ਮਹਾਰਾਜ ਨੇ ਪੁੰਨ ਬਣਾਇਆ, ਆਪੇ ਪਾਪ ਬਣਾਇਆ। ਜੇ ਕਹੋ ਕੀ ਬਣਾਉਣ ਦੀ ਲੋੜ ਸੀ, ਇਹ ਫਿਰ ਬੰਦੇ ਨੂੰ ਪੁੱਛਣ ਦੀ ਥੋੜ੍ਹੀ ਲੋੜ ਹੈ। ਮੌਜ ਹੈ, ਖੇਡ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ, ਖੇਲ ਰਚਾਇਆ ਕਿ ਚੰਗਾ ਲੱਗਦਾ ਉਹਨੂੰ। ਸੋ ਜਿੰਨੀਆਂ ਵੀ ਸ਼ਕਤੀਆਂ ਹਨ, ਸਾਰੀਆਂ ਹੀ ਦਸਵੇਂ ਪਾਤਸ਼ਾਹ ਨੇ ਗੁਰਸਿੱਖਾਂ ਨੂੰ ਦੇ ਦਿੱਤੀਆਂ। ਪਰ ਮਿਲਣਗੀਆਂ ਕਿਵੇਂ? ਜਪ ਤਪ ਨਾਮ ਸਿਮਰਨ ਭਜਨ ਕਰਕੇ। ਸੋ ਕੋਈ ਗੁਰਸਿੱਖਾਂ ਦਾ ਵਿਚਾਰ ਹੈ ਵੀ ਦੁਰਗਾ ਦੀ ਗੱਲ ਹੁੰਦੀ ਹੈ, ਕਾਲੀ ਦੀ, ਕਾਲਕਾ ਦੀ ਗੱਲ ਹੁੰਦੀ ਹੈ, ਵੀ ਇਹ ਤਾਂ ਹਿੰਦੂ ਮੱਤ ਦੀ ਗੱਲ ਹੈ। ਸੋ ਪਿਆਰਿਓ, ਦੇਖੋ ਗੱਲ ਇਸ ਤਰ੍ਹਾਂ ਹੈ ਨਾ, ਇਹ ਜਿਹੜੀਆਂ ਸ਼ਕਤੀਆਂ ਹੁੰਦੀਆਂ ਨੇ, ਸ਼ਕਤੀਆਂ ਨਾ ਹਿੰਦੂ ਹੁੰਦੀਆਂ ਨੇ, ਨਾ ਮੁਸਲਮਾਨ ਹੁੰਦੀਆਂ ਨੇ, ਨਾ ਕੁਛ ਨਹੀਂ ਹੁੰਦੇ। ਇਹ ਧਰਮ ਤੋਂ ਉੱਚੇ ਲੈਵਲ ਤੇ ਹੁੰਦੀਆਂ ਨੇ। ਧਰਮ ਹੈ ਇਹ, ਜਿਹੜੀ ਧਰਮ ਹੈ, ਧਰਮ ਨੀਤੀ ਹੈ ਨਾ, ਇਹ ਇੱਥੇ ਮਿਰਤ ਮੰਡਲ ਦੀ ਗੱਲ ਹੁੰਦੀ ਹੈ। ਮਿਰਤ ਮੰਡਲ ਤੇ ਕਰਮ ਧਰਮ ਦੋਏ ਛੱਪ ਖਲੋਏ, ਛੁਪ ਗਿਆ ਧਰਮ, ਕੂੜ ਫਿਰੇ ਪ੍ਰਧਾਨ ਵੇ ਲਾ ਲਓ। ਵੀ ਜਿੱਥੇ ਕਰਮ ਨਹੀਂ ਕਰਦਾ ਉਹ ਧਰਮ ਕੀ ਹੈ? ਜਾਣੀ ਕਿ ਜਦੋਂ ਕਰਮ ਧਰਮ ਕਰਕੇ ਬੰਦਾ ਕਰਮ ਧਰਮ ਕਰਦਾ ਨਾ, ਉਸ ਤੋਂ ਬਾਅਦ ਉਹ ਸ਼ਕਤੀ ਰੂਪ ਹੋ ਜਾਂਦਾ। ਉਹ ਸ਼ਕਤੀ ਦਾ ਕੋਈ ਧਰਮ ਨਹੀਂ ਹੁੰਦਾ। ਸ਼ਕਤੀ ਦਾ ਧਰਮ ਹੁੰਦਾ, ਸ਼ਕਤੀ ਦਾ ਜਾਣੀ ਕਿ ਸ਼ਕਤੀ ਉੱਥੇ ਪ੍ਰਗਟ ਹੁੰਦੀ ਹੈ ਜਿੱਥੇ ਪ੍ਰੇਮ ਪਿਆਰ, ਬਸ ਅਕਾਲ ਪੁਰਖ ਨੂੰ ਆਰਾਧਨਾ। ਸਰਬ ਜੋਤ ਨਾਮੇ ਕੀ ਚੇਰ। ਮਹਾਰਾਜ ਕਹਿੰਦੇ ਜਿੰਨੀਆਂ ਵੀ ਜੋਤਾਂ ਨੇ, ਜਿੰਨੀਆਂ ਵੀ ਸ਼ਕਤੀਆਂ ਨੇ, ਸਾਰੀਆਂ ਹੀ ਨਾਮ ਦੇ ਅਧੀਨ ਨੇ। ਨਾਮ ਵਿੱਚ ਸਾਰੀਆਂ ਆ ਜਾਂਦੇ ਨੇ, ਭਾਵੇਂ ਮੁਸਲਮਾਨੀ ਸ਼ਕਤੀਆਂ ਨੇ ਉਹ ਸ਼ੁਭ ਸ਼ਕਤੀਆਂ, ਭਾਵੇਂ ਸਨਾਤਨ ਹਿੰਦੂ ਜੋ ਵੀ ਤੁਸੀਂ ਕਹਿ ਲਓ, ਜਿਹੜੇ ਵੀ ਪ੍ਰਮਾਤਮਾ ਦੀ ਸ਼ੁਭ ਸ਼ਕਤੀਆਂ ਨੇ ਉਹ ਨਾਮ ਜਪਣ ਦੇ ਨਾਲ ਸਾਨੂੰ ਪ੍ਰਾਪਤ ਹੋਣਗੀਆਂ।
ਕਹਿਣ ਦਾ ਭਾਵ ਜਿਹੜਾ ਬੰਦਾ ਇਹ ਗੁਰੂ ਘਰ ਦੇ ਵਿੱਚ ਦੁਰਗਾ ਵੀ ਹੈ, ਗੁਰੂ ਘਰ ਦੇ ਵਿੱਚ ਕਾਲੀ ਕਾਲਕਾ ਵੀ ਹੈ, ਸਾਰੀਆਂ ਦੇਵੀ ਦੇਵਤਿਆਂ ਨੇ, ਗੁਰੂ ਘਰ ਦੇ ਵਿੱਚ ਸ਼ਿਵ ਵੀ ਹੈ, ਗੁਰੂ ਘਰ ਦੇ ਵਿੱਚ ਭੈਰੋਂ ਵੀ ਹੈ, ਸਾਰਾ ਕੁਝ ਹੈ। ਜੇ ਤੁਸੀਂ ਇਸ ਵੀਡੀਓ ਨੂੰ ਸੁਣੋਗੇ ਤੁਹਾਨੂੰ ਪਤਾ ਲੱਗੂਗਾ। ਜੇ ਤੁਸੀਂ ਹੋਰ ਹੀ ਕੁਝ ਸੁਣਨਾ ਹੈ, ਚੰਗੀ ਵੀਡੀਓ ਤੁਸੀਂ ਸੁਣਨੀ ਨਹੀਂ ਹੈਗੀ, ਫਿਰ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ, ਬੰਦਾ ਲਾਹਾ ਨਹੀਂ ਲੈ ਸਕਦਾ। ਸੋ ਆਪਾਂ ਅੱਜ ਤੁਹਾਡਾ ਇਹ ਧਰਮ, ਵਾਹਿਗੁਰੂ ਤੁਹਾਡਾ ਭਰਮ ਦੂਰ ਕਰਦੇ ਹਾਂ। ਕਈਆਂ ਦਾ ਹੁੰਦਾ ਵੀ ਇਹ ਤਾਂ ਦੇਵੀ ਦੀ ਉਸਤਤੀ ਹੈ ਜੀ। ਦੇਵੀ ਕੀ ਹੈ? ਦੇਵੀ ਹੈ ਪ੍ਰਮਾਤਮਾ ਦੀ ਸ਼ਕਤੀ। ਤਾਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਪਰਮਾਤਮਾ ਦੀ ਸ਼ਕਤੀ ਦਾ ਨਾਂ ਹੀ ਦੁਰਗਾ ਰੱਖਤਾ। ਇੱਕ ਪਾਸੇ ਤਾਂ ਆਪਾਂ ਕਹਿੰਦੇ ਸੱਚੇ ਪਾਤਸ਼ਾਹ, ਹੇ ਮੇਰੇ ਪ੍ਰਮਾਤਮਾ, ਹੇ ਗੁਰੂ ਗੋਬਿੰਦ ਸਿੰਘ ਜੀ, ਕੋਈ ਸ਼ਕਤੀ ਵਰਤਾਓ, ਸ਼ਕਤੀ ਵਰਤਾਓ। ਜਦੋਂ ਸ਼ਕਤੀ ਵਰਤਾਉਣ ਲੱਗ ਜਾਂਦੇ ਨੇ, ਆਪਾਂ ਕਹਿੰਦੇ ਇਹ ਤਾਂ ਹਿੰਦੂਆਂ ਦੀ ਹੈ ਜੀ। ਫਿਰ ਮਾੜੇ ਕਰਮ ਹੋਏ ਨਾ ਆਪਣੇ। ਸ਼ਕਤੀ ਦਾ ਕੋਈ ਧਰਮ ਨਹੀਂ ਹੁੰਦਾ। ਸ਼ਕਤੀ ਸਾਡੀ ਜਿਹੜੀ ਅਸੀਂ ਸਰੀਰ ਰੂਪ ਹੋ ਕੇ ਕਰਦੇ ਆ ਨਾ, ਉਹਨੂੰ ਧਰਮ ਕਹਿੰਦੇ ਨੇ। ਆਪਾਂ ਕਹਿੰਦੇ ਧਰਮ ਵਿੱਚ ਰਹਿ ਭਾਈ, ਆਪਦੇ ਧਰਮ ਵਿੱਚ ਰਹਿ। ਹੁਣ ਮਹਾਰਾਜ ਇੱਕ ਪਾਸੇ ਕਹਿੰਦੇ ਨੇ ਵੀ ਆਪਨ ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਆ ਰਹੇ ਰਾਖਨ ਹਾਰੇ। ਵੀ ਮਾਤਾ ਦੇ ਪੇਟ ਵਿੱਚ ਆਪਣਾ ਸਿਮਰਨ ਦੇ ਕੇ ਮਹਾਰਾਜ ਬੱਚੇ ਨੂੰ ਬਚਾਉਂਦੇ ਨੇ, ਜੀਆਂ ਨੂੰ ਬਚਾਉਂਦੇ ਨੇ ਗਰਭ ਦੇ ਵਿੱਚ, ਪੇਟ ਦੇ ਵਿੱਚ। ਦੱਸੋ ਫਿਰ ਕਿਹੜਾ ਗੁਰਮੰਤਰ ਹੈ ਉੱਥੇ? ਵਾਹਿਗੁਰੂ ਗੁਰਮੰਤਰ ਹੈ ਕਿ ਰਾਮ ਰਾਮ ਗੁਰਮੰਤਰ ਹੈ ਕਿ ਅੱਲਾਹੂ ਹੈ? ਨਹੀਂ ਨਹੀਂ, ਉਦੋਂ ਧਰਮ ਤੋਂ ਉੱਚੇ ਹੁੰਦਾ ਉਹ ਕੁਛ ਅਨਹਦ ਸ਼ਬਦ, ਉਹ ਗੱਲ ਹੋਰ ਹੈ, ਉਹ ਧੁਨ ਹੈ। ਸੋ ਕਹਿਣ ਦਾ ਭਾਵ ਜਿਹੜੇ ਹਿਸਾਬ ਨਾਲ ਹਿੰਦੂ ਪੂਜਦੇ ਨੇ ਦੁਰਗਾ ਨੂੰ, ਉਹ ਆਪਦੇ ਹਿਸਾਬ ਨਾਲ ਪੂਜਦੇ ਨੇ। ਜਿਹੜੀ ਸਾਨੂੰ ਦੇਖੋ, ਜਿਹੜੀ ਹਿੰਦੂਆਂ ਦੀ ਦੁਰਗਾ ਹੈ, ਹਿੰਦੂਆਂ ਦੀ ਕਾਲਕਾ ਹੈ, ਉਹ ਆਪਦੇ ਧਰਮ ਦੇ ਨਾਲ ਆਪਦੀ ਪੂਜਾ ਕਰਨ, ਉਹ ਉਹਦਾ ਭਜਨ ਕਰਨ, ਉਹਦੇ ਮੰਤਰ ਜਾਪ ਕਰਨ। ਉਹਨਾਂ ਨੇ ਕਿੱਥੋਂ ਲਿੱਤਾ ਹੈ? ਪਰਮਾਤਮਾ ਤੋਂ। ਆਪਾਂ ਨੂੰ ਕਿੱਥੋਂ ਮਿਲੀ ਹੈ? ਪਰਮਾਤਮਾ ਤੋਂ। ਆਪਾਂ ਨੂੰ ਹਿੰਦੂਆਂ ਵਾਲੀ ਥੋੜੀ ਦਿੱਤੀ ਹੈ ਮਹਾਰਾਜ ਨੇ। ਨਾ ਨਾ, ਜਿੱਥੋਂ ਹਿੰਦੂਆਂ ਨੂੰ ਮਿਲੀ ਹੈ ਪਰਮਾਤਮਾ ਕੋਲੋਂ, ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਸਾਨੂੰ ਪਰਮਾਤਮਾ ਕੋਲੋਂ, ਉੱਥੋਂ ਅਕਾਲ ਪੁਰਖ ਦੇ ਸੱਚਖੰਡ ਚੋਂ, ਅਕਾਲ ਪੁਰਖ ਦੇ ਦਰਬਾਰ ਚੋਂ ਸ਼ਕਤੀਆਂ ਮਿਲਦੀਆਂ ਨੇ। ਸਾਨੂੰ ਪਰਮਾਤਮਾ ਦੇ ਕੋਲੋਂ ਦਿੱਤੀ ਹੈ ਦੁਰਗਾ। ਉਹ ਸ਼ਕਤੀ ਦਾ ਨਾਮ ਦੁਰਗਾ ਹੈ, ਉਹ ਸ਼ਕਤੀ ਦਾ ਨਾਮ ਕਾਲਕਾ ਹੈ। ਜਿਸ ਤਰ੍ਹਾਂ ਦਾ ਉਹਨਾਂ ਨੇ ਜੋ ਚੰਡ ਰਾਖਸ਼ ਮਾਰਤਾ, ਉਹਦਾ ਨਾਮ ਚੰਡਕਾ ਰੱਖਤਾ।
ਠੀਕ ਹੈ, ਇਹ ਇਸ ਤਰ੍ਹਾਂ ਹੁੰਦਾ ਪਿਆਰਿਓ, ਜਿਹੜਾ ਵੀ ਬੰਦਾ ਕੋਈ ਕੰਮ ਕਰਦਾ ਹੈ, ਜਿਵੇਂ ਕੋਈ ਕਬੱਡੀ ਖੇਡਦਾ, ਉਹਦੇ ਨਾਲ ਖਿਡਾਰੀ ਰੱਖਤਾ। ਜਿਸ ਤਰ੍ਹਾਂ ਦਾ ਕੋਈ ਸ਼ਕਤੀ ਕੰਮ ਕਰਦੀ ਹੈ ਉਹਦੇ ਨਾਮ ਦੇ ਨਾਲ ਹੈਗਾ ਤਾਂ ਪ੍ਰਮਾਤਮਾ ਦੀ ਸ਼ਕਤੀ ਹੈ। ਆਪਾਂ ਕਹਿੰਦੇ ਕਿਹੜੀ ਸ਼ਕਤੀ? ਤਰ੍ਹਾਂ ਤਰ੍ਹਾਂ ਦੇ ਸਰਕਾਰ ਦੇ ਅੰਡਰ ਸ਼ਕਤੀਆਂ ਹੁੰਦੀਆਂ ਨੇ। ਕੋਈ MLA ਹੈ, ਕੋਈ ਆਪਣੇ ਛੋਟੇ ਅਫਸਰ ਆ ਗਏ, ਕੋਈ ਥਾਣੇਦਾਰ ਹੋ ਗਿਆ, ਕੋਈ DSP ਹੋ ਗਿਆ, ਕੋਈ ਜਾਣੀ ਕਿ ਸਿੱਖਿਆ ਅਦਾਰਿਆਂ ਦੇ ਵਿੱਚ ਹੋ ਗਏ, ਸਭ ਅਲੱਗ-ਅਲੱਗ ਹੁੰਦੀਆਂ ਨੇ। ਸੋ ਜਿਹੜੀ ਸਾਨੂੰ ਸ਼ਕਤੀ ਦੇਵੀ ਹੈ ਨਾ, ਸਾਡੀ ਸ਼ਕਤੀ, ਉਹ ਭਗਉਤੀ ਹੈ। ਉਹਨੂੰ ਭਗਉਤੀ ਵੀ ਕਿਹਾ, ਉਹਨੂੰ ਦੁਰਗਾ ਵੀ ਕਿਹਾ, ਉਹਨੂੰ ਕਾਲਕਾ ਵੀ ਕਿਹਾ। ਇਹਦੇ ਰੂਪ ਅਲੱਗ-ਅਲੱਗ ਨੇ, ਤੁਸੀਂ ਵਹਿਮ ਨਾ ਕਰਿਆ ਕਰੋ। ਦੇਖੋ, ਜੇ ਤੁਸੀਂ ਕਾਲਕਾ ਨੂੰ ਪੂਜਣਾ, ਤੁਸੀਂ ਚੰਡੀ ਦੀ ਵਾਰ ਪੜ੍ਹੋ। ਮਹਾਰਾਜ ਕਹਿੰਦੇ, ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ, ਚੰਡ ਚਤਾਰੀ ਕਾਲਕਾ ਮਨ ਵਾਲਾ ਰੋਸ ਵਢਾਏ ਕੈ। ਕਦੇ ਸੂਰੀ ਸੰਗਰ ਰਚਿਆ ਵੀ ਸੰਗਰ ਯੁੱਧ ਰਚਾਇਆ, ਢੋਲ ਵੱਜੇ, ਨਗਾਰੇ ਵੱਜੇ, ਖੜਕਾ ਦੜਕਾ ਹੋਇਆ, ਜੋਸ਼ ਪੈਦਾ ਕਰਕੇ। ਚੰਡ ਚਤਾਰੀ ਕਾਲਕਾ, ਜਦੋਂ ਕਹਿੰਦੇ ਚੰਡਕਾ ਦੇ ਕੋਲ ਬਹੁਤਾ ਜੋਸ਼ ਨਾ ਚੱਲਿਆ ਗਿਆ, ਚੰਡਕਾ ਨੂੰ ਬਸ ਨਾ ਆਏ ਦੈਂਤ, ਫਿਰ ਗੁੱਸੇ ਵਿੱਚ ਆ ਕੇ ਆਪਣੀ ਸ਼ਕਤੀ ਜਿਹੜੀ ਅੰਦਰ ਸ਼ਕਤੀ ਅਜੇ ਛਾਪਲੀ ਹੋਈ ਸੀਗੀ, ਉਹ ਚੰਡਕਾ ਨੂੰ, ਕਾਲਕਾ ਨੂੰ ਕਿਹਾ ਵੀ ਨਿਕਲ ਬਾਹਰ ਹੁਣ ਤੂੰ ਮੇਰੀ ਦੂਜੀ ਸ਼ਕਤੀ। ਉਹ ਫਿਰ ਕਾਲਕਾ ਰੂਪ ਮੱਥਾ ਪਾੜ ਕੇ ਬਾਹਰ ਨਿਕਲੀ ਜੋਗਣੀਆਂ ਦੇ ਨਾਲ। ਚੰਡ ਚਤਾਰੀ ਕਾਲਕਾ ਮਨ ਵਾਲਾ ਰੋਸ ਵਢਾਏ ਕੇ, ਨਿਕਲੀ ਮੱਥਾ ਫੋੜ ਕੇ, ਜਣ ਫਤਿਹ ਨਿਸ਼ਾਨ ਵਜਾਏ ਕੇ, ਜਾਗ ਸੁਜੰਮੀ ਜੁੱਧ ਨੂੰ ਜਰਬਾਣਾ ਜਨਮ ਲੜਾਏ ਕੇ, ਦਲ ਵਿੱਚ ਘੇਰਾ ਕੱਤਿਆ ਜਣ ਸੀ ਤੁਰਿਆ ਗਣਾਇ ਕੇ, ਆਪ ਸੁਲਾ ਹੋਇਆ ਤੇ ਉਹ ਲੋਕਾਂ ਤੇ ਖੁਣਸਾਇਆ। ਕਹਿੰਦੇ ਜਦੋਂ ਇਸ ਤਰ੍ਹਾਂ ਕਹਿੰਦੇ ਕਾਲਕਾ ਨੇ, ਦੁਰਗਾ ਨੇ ਜੋਸ਼ ਵਿੱਚ ਆ ਗਈ ਨਾ, ਕਹਿੰਦੇ ਜਿਵੇਂ ਪ੍ਰਮਾਤਮਾ ਆਪ ਹੀ ਕ੍ਰੋਧਵਾਨ ਹੋ ਗਿਆ ਹੋਵੇ। ਆਪ ਵਸੂਲਾ ਹੋਇਆ ਤੇ ਉਹ ਲੋਕਾਂ ਦੇ ਖੁਣਸਾਇਆ ਕੇ, ਤਿੰਨਾਂ ਲੋਕਾਂ ਤੋਂ ਗੁੱਸੇ ਹੋ ਕੇ ਪ੍ਰਮਾਤਮਾ। ਸੋ ਇਸ ਤਰ੍ਹਾਂ ਕਰਕੇ ਜੇ ਤੁਸੀਂ ਚੰਡੀ ਦੀ ਵਾਰ ਪੜ੍ਹੋਗੇ ਜਾਂ ਹੋਰ ਅਨੇਕਾਂ ਸ਼ਕਤੀਆਂ ਨੇ, ਉਹ ਗੁਰਦੰਤੀ ਪੜ੍ਹ ਲਓ। ਇਸ ਤਰ੍ਹਾਂ ਕਰਕੇ ਤੁਸੀਂ ਜੇ ਚੰਡੀ ਦੀ ਵਾਰ ਪੜ੍ਹੋਗੇ, ਇਹਦੇ ਨਾਲ ਤੁਹਾਨੂੰ ਕਾਲਕਾ ਵੀ ਸਹਾਇ ਹੋਊ। ਤੁਸੀਂ ਕਹੋ ਕਾਲਕਾ ਤੁਸੀਂ ਹਾਜ਼ਰ ਹੋਵੋ, ਦੁਰਗਾ ਨੂੰ ਕਹੋ ਤੁਸੀਂ ਕਾਲਕਾ ਦੁਰਗਾ ਮਹੇ ਪ੍ਰਮਾਤਮਾ ਸ਼ਕਤੀ ਜੀ, ਪ੍ਰਮਾਤਮਾ ਦੀ ਸ਼ਕਤੀ ਵਾਹਿਗੁਰੂ ਜੀਓ, ਹੇ ਦਸ਼ਮੇਸ਼ ਪਿਤਾ, ਆਪ ਦੀ ਸ਼ਕਤੀ ਜਿਹੜੀ ਦੁਰਗਾ ਹੈ ਉਹ ਸਾਨੂੰ ਪ੍ਰਗਟ ਕਰੋ ਮਹਾਰਾਜ, ਸਾਡੀ ਸਹਾਇਤਾ ਕਰੋ। ਜਾਂ ਇਹ ਕਹਿ ਲਓ, ਪ੍ਰਗਟ ਕਰਨੀ ਤਾਂ ਹੋਰ ਗੱਲ ਹੁੰਦੀ ਹੈ, ਪ੍ਰਗਟ ਦਾ ਤੇਜ ਪ੍ਰਤਾਪ ਕੁਛ ਗੱਲ ਹੋਰ ਹੈ। ਆਪਾਂ ਨੇ ਕਹਿਣਾ ਮਾਤਾ ਕਾਲਕਾ, ਹੇ ਜਾਣੀ ਮਾਤਾ ਕਾਲਕਾ ਕਹਿ ਲਓ ਜਾਂ ਭਗਉਤੀ ਕਹਿ ਲਓ ਜਾਂ ਦੁਰਗਾ ਕਹਿ ਲਓ, ਜਿੰਨੇ ਤੁਸੀਂ ਨਾਮ ਦਿਓਗੇ ਉਹ ਪ੍ਰਮਾਤਮਾ ਦੀ ਸ਼ਕਤੀ ਦੇ ਨਾਮ ਨੇ। ਦੇ ਜਾਪ ਸਾਹਿਬ ਦੇ ਵਿੱਚ ਕਿੰਨੀਆਂ ਕਿੰਨੀਆਂ ਸ਼ਕਤੀਆਂ ਨੇ, ਨਮਸਤਮੰ ਕਾਲੇ ਨਮਸਤੰ ਕਿਰਪਾਲੇ ਨਮਸਤੰ ਰੂਪੇ ਨਮਸਤੰ ਰੂਪੇ, ਕਿੰਨੇ ਇਹ ਵੀ ਪ੍ਰਮਾਤਮਾ ਦੀ ਸ਼ਕਤੀ ਦੇ ਨਾਮ ਨੇ। ਉਹ ਪ੍ਰਮਾਤਮਾ ਨੇ ਖੁਦ ਕਰੇ ਨੇ, ਜਿਸ ਤਰ੍ਹਾਂ ਦੇ ਕਾਰਨਾਮੇ ਸੱਚੇ ਪਾਤਸ਼ਾਹ ਨੇ ਕਰੇ ਨੇ, ਉਹਦੇ ਨਾਂ ਟਿਕਾਤਾ ਦਸ ਜਾਪ ਸਾਹਿਬ ਦੇ ਵਿੱਚ। ਜਿਹੜਾ ਯੁੱਧਾਂ ਦੇ ਵਿੱਚ ਕੀਤੀ ਹੈ ਮਹਾਰਾਜ ਨੇ, ਉਹਨੂੰ ਕਾਲਕਾ ਕਹਿਤਾ, ਚੰਡੀ ਕਹਿਤਾ, ਭਗਉਤੀ ਆਖਿਆ। ਇਹ ਸਾਰੇ ਪ੍ਰਮਾਤਮਾ ਦੀ ਸ਼ਕਤੀ ਦੇ ਨਾਮ ਨੇ। ਇਹ ਸਾਡੀ ਗੁਰੂ ਘਰ ਦੀ ਸ਼ਕਤੀ ਹੈ ਦੁਰਗਾ ਕਾਲਕਾ, ਇਹ ਸਾਡੀ ਹੈ।
ਪਰਮਾਤਮਾ ਤੋਂ ਸਿੱਧੀ ਮਹਾਰਾਜ ਨੇ ਸਾਨੂੰ ਦਿੱਤੀ ਹੋਈ ਹੈ। ਉਹ ਆਪਦਾ ਰੂਪ ਵਸਤਰ ਸ਼ਸਤਰ ਵਸਤਰ ਲੈ ਕੇ ਉਸ ਤਰ੍ਹਾਂ ਫਿਰ ਆਪਾਂ ਨੂੰ ਜਾਣੀ ਕਿ ਸਹਾਇਤਾ ਕਰਦੇ ਨੇ। ਇਸ ਕਰਕੇ ਇਹ ਕਾਲਕਾ ਦੁਰਗਾ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਵੇਂ ਸਾਨੂੰ ਪਰਮਾਤਮਾ ਤੋਂ ਲੈ ਕੇ ਦਿੱਤੀ ਹੈ, ਉਹਦੀ ਪੂਜਾ ਕਰੋ। ਆਪਾਂ ਨੇ ਕਿਹੜਾ ਮੰਦਰਾਂ ਵਿੱਚ ਜਾ ਕੇ ਹਿੰਦੂਆਂ ਦੇ ਉਹਨਾਂ ਦਾ ਵੀ ਸਹੀ ਹੈ, ਉਹ ਅਲੱਗ ਉਹ ਕਰਦੇ ਨੇ। ਸੋ ਇਸ ਤਰ੍ਹਾਂ ਕਰਕੇ ਤੁਸੀਂ ਭਰਮ ਨਾ ਕਰਿਆ ਕਰੋ। ਚੰਡੀ ਦੀ ਵਾਰ ਦਿਨ ਰਾਤ ਪੜ੍ਹੋ, ਸੁੱਚ ਸੰਜਮ ਰੱਖ ਕੇ ਜਿਵੇਂ ਮਰਜ਼ੀ ਪੜ੍ਹੋ, ਕੁਛ ਨਹੀਂ ਹੁੰਦਾ ਹੈਗਾ, ਕੋਈ ਇਹਦੇ ਨਾਲ ਕੋਈ ਕਲੇਸ਼ ਨਹੀਂ ਕਰਨ ਲੱਗਦਾ ਬੰਦਾ। ਤੇ ਪਹਿਰਾ ਰੱਖੋ ਚੰਡੀ ਦੀ ਵਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।